ਭਗਵੰਤ ਮਾਨ ਸਰਕਾਰ ਦੀ ਮੂੰਹ ਤੇ ਚਪੇੜ ਹੈਗੀ। ਬਿਲਕੁਲ ਐਮਐਲਏ ਹਾਰਿਆ ਬਈ ਜੀ। ਤੁਸੀਂ ਦੇਖੋ ਵੀ ਤੁਹਾਡਾ ਨਿੱਜੀ ਇੰਟਰਸਟ ਆ, ਤੁਸੀਂ ਇੱਕ ਅਫਸਰ ਨੂੰ ਇੰਨਾ ਦੱਬ ਰੱਖਿਆ, ਉਹ ਦੋ ਦੋ ਤਿੰਨ ਤਿੰਨ ਦਿਨਾਂ ਦੀ ਤਰੀਕਾਂ ਪਾਉਂਦਾ ਗਾ। ਤੁਸੀਂ ਮੰਨੋਗੇ ਜਿਹੜੀ ਸਭ ਤੋਂ ਵੱਡੀ ਤਰੀਕ ਹੈ ਇਸ ਕੇਸ ਦੇ ਵਿੱਚ ਪੰਜ ਤੋਂ ਛੇ ਦਿਨਾਂ ਦੀ ਤਰੀਕ ਸੀਗੀ। ਪੈਂਤੀ ਤੋਂ ਚਾਲੀ ਇਲੈਕਸ਼ਨ ਪਟੀਸ਼ਨਾਂ ਮਾਨਸਾ ਦੇ ਵਿੱਚ ਐਸਡੀਐਮ ਕੋਰਟ ਚੱਲ ਰਹੀਆਂ ਨੇ। ਤਰੇਹਠ ਚੌਂਹਠ ਦਿਨਾਂ ਦੇ ਵਿੱਚ ਇਹ ਇਲੈਕਸ਼ਨ ਪਟੀਸ਼ਨ ਦਾ ਫੈਸਲਾ ਕੀਤਾ ਗਿਆ। ਇਹ ਤਾਂ ਇੰਨਾ ਤਾਂ ਫਾਸਟ ਟਰੈਕ ਕੋਰਟ ਵੀ ਨਹੀਂ ਕਰਦੀ। ਪੂਰੇ ਪੰਜਾਬ ਲਈ ਇਹ ਬਹੁਤ ਵੱਡੀ ਐਗਜ਼ਾਮਪਲ ਬਣੂਗਾ। ਤੂਤ ਛਾਂਗਣ ਦਾ ਚੋਰੀ ਦਾ ਪਰਚਾ ਦਰਜ ਕੀਤਾ ਜਾਂਦਾ ਸੀਗਾ, ਕੀਤਾ ਹੋਇਆ ਹੈਗਾ, ਜਿਹਦਾ ਉਹ ਟ੍ਰਾਇਲ ਚੱਲ ਰਿਹਾ। ਉਹ ਅਦਾਲਤਾਂ ਵੀ ਹੱਸਦੀਆਂ ਨੇ ਵੀ ਕਿਸ ਤਰ੍ਹਾਂ ਦੇਖੋ ਇੱਕ ਤੂਤ ਚੋਰੀ ਦਾ ਪਰਚਾ ਦਰਜ ਕਰਤਾ। ਕਿਉਂ ਕਰਤਾ? ਸਿਰਫ ਤੇ ਸਿਰਫ ਵੀ ਸਜ਼ਾ ਸਾਡੇ ਵਿੱਚ ਆ ਜਾ ਜਾਂ ਸਾਡੀ ਈਨ ਮੰਨ ਲਾ।
ਕਰਵਾਇਆ ਕਿਹਨੇ?
ਐਮਐਲਏ ਨੇ ਕਰਾਇਆ, ਹੋਰ ਕਿਹਨੇ ਕਰਾਇਆ ਇੱਥੇ? ਅਸੀਂ ਸਾਨੂੰ ਪਤਾ ਸੀ ਇਹ ਬਿਲਕੁਲ ਝੂਠੀ ਹੈ, ਪਰ ਅਸੀਂ ਡਰਦੇ ਕਿਉਂ ਸੀਗੇ ਵੀ ਐਮਐਲਏ ਦਾ ਲੋ ਜਿਹੜਾ ਨਿੱਜੀ ਇੰਟਰਸਟ ਸੀਗਾ ਵੀ ਸਾਨੂੰ ਇਹ ਸੀ। ਅੱਜ ਕੀ ਹੋਇਆ? ਲੈ ਅੱਜ ਜੇ ਮੈਂ ਇਹ ਗੱਲ ਦਾ ਦਾਅਵਾ ਕਰਦਾ ਵੀ ਜੇ ਅਸੀਂ ਇੱਕ ਐਪਲੀਕੇਸ਼ਨ ਮੂਵ ਨਾ ਕਰਦੇ ਵੀ ਤੁਸੀਂ ਜਿਹੜੀ ਨਿੱਜੀ ਵੀਡੀਓਗ੍ਰਾਫੀ ਸਾਡੇ ਖਰਚੇ ਤੇ ਕਰਾਈ ਜਾਵੇ, ਸਾਨੂੰ ਸਰਕਾਰ ਦੇ ਜਿਹੜੇ ਇਹ ਤੰਤਰ ਮੰਤਰ ਤੇ ਭਰੋਸਾ ਨਹੀਂ ਗਾ, ਤਾਂ ਅਸੀਂ ਐਪਲੀਕੇਸ਼ਨ ਫਾਈਲ ਕੀਤੀ, ਜਿਹੜੀ ਵੀਡੀਓਗ੍ਰਾਫੀ ਦੀ ਐਪਲੀਕੇਸ਼ਨ ਮੈਂ ਮੂਵ ਕੀਤੀ ਤਾਂ ਉਹ ਅਲਾਉ ਹੋ ਗਈ।
ਬੁਰਜ ਹਰੀ ਦੇ ਸਰਪੰਚ ਦੇ ਅਹੁਦੇ ਦੇ ਲਈ ਅੱਜ ਰੀਕਾਊਂਟਿੰਗ ਹੋਈ, ਜਿਸ ਦੇ ਵਿੱਚ ਇਲਜ਼ਾਮ ਇਹ ਸਨ ਕਿ MLA ਮਾਨਸਾ ਵਿਜੇ ਸਿੰਗਲਾ ਹੋਰਾਂ ਦੀ ਸਿੱਧਿਆਂ ਜਾਂ ਅਸਿੱਧਿਆਂ ਤੌਰ ਤੇ ਇਨਵੋਲਵਮੈਂਟ ਹੈ। ਇਸ ਸਭ ਤੇ ਖਦਸ਼ਾ ਵੀ ਪਿੰਡ ਵਾਸੀਆਂ ਦੇ ਵੱਲੋਂ ਜਤਾਇਆ ਜਾ ਰਿਹਾ ਸੀ ਕਿ ਸਾਡੇ ਨਾਲ ਧੱਕਾ ਜਿਹੜਾ ਉਹ ਹੋਊਗਾ। ਇਸ ਸਭ ਕੇਸ ਨੂੰ ਜਿਹੜਾ ਹੈਗੇ ਨੇ ਲਖਰਪਣ ਬਾਈ ਬਾਈ ਹੋਰੀ ਦੇਖ ਰਹੇ ਸੀ, ਬਾਈ ਹੋਰੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਮੁਬਾਰਕਬਾਦ, ਜੋ ਵੀ ਅੱਜ ਹੋਇਆ ਕਿ ਜੋ ਨਤੀਜਾ ਸੀ ਉਹ ਜਿਉਂ ਦਾ ਜਿਉਂ ਹੀ ਰਹਿ ਗਿਆ। ਕਿਵੇਂ ਦੇਖਦੇ ਹੋ? ਇਨਵੋਲਵਮੈਂਟ ਇਹ ਦੱਸੀ ਜਾ ਰਹੀ ਸੀ ਕਿ MLA ਮਾਨਸਾ ਦੀ ਖੁਦ ਦੀ ਇਨਵੋਲਵਮੈਂਟ ਆ, ਸਿੱਧੇ ਜਾਂ ਅਸਿੱਧੇ ਤੌਰ ਤੇ ਤਾਂ ਧੱਕਾ ਹੋ ਸਕਦਾ ਹੈ।
ਪਹਿਲਾਂ ਤਾਂ ਜੱਜ RMB ਟੀਵੀ ਦੇ ਸਾਰੇ ਮੇਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਧੰਨਵਾਦ ਜਿਹੜਾ ਤੁਸੀਂ ਇੱਥੇ ਅੱਜ ਆਏ ਹੋ। ਅਸਲ ਦੇ ਵਿੱਚ ਜੱਜ ਜਿਹੜਾ ਇਹ ਕੇਸ ਸੀ ਨਾ, ਇਹ ਇਲੈਕਸ਼ਨ ਪਟੀਸ਼ਨ ਸੀ, ਇਹਦੇ ਵਿੱਚ ਕੁਝ ਚੀਜ਼ਾਂ ਇਹ ਸੀਗੀਆਂ ਜੋ ਸਾਨੂੰ ਬਾਰ-ਬਾਰ ਇਹ ਕਰ ਗਿਆ ਸੀ ਵੀ ਇਹਦੇ ਵਿੱਚ ਐਮਐਲਏ ਦਾ ਨਿੱਜੀ ਇੰਟਰਸਟ ਹੈ। ਉਹਦੇ ਕਾਰਨ ਕੀ ਸੀਗੇ? ਸਭ ਤੋਂ ਪਹਿਲਾਂ ਵੱਡਾ ਕਾਰਨ ਤਾਂ ਇਹ ਸੀ, ਜਿਵੇਂ ਸਾਨੂੰ ਦੱਸਿਆ ਪਾਰਟੀ ਨੇ ਵੀ ਜਿਹੜਾ ਲੋਕਲ ਐਮਐਲਏ ਦਾ ਪੀਏ ਆ, ਉਹਦੀ ਉਹਦੇ ਨਜ਼ਦੀਕੀ ਰਿਸ਼ਤੇਦਾਰ ਸੀ, ਯਾਨੀ ਸ਼ਾਇਦ ਚਾਚੀ ਜਾਂ ਤਾਈ ਸੀਗੀ। ਤਾਂ ਕੀ ਹੋਇਆ, ਜਦੋਂ ਪੰਦਰਾਂ ਅਕਤੂਬਰ ਨੂੰ ਚੋਣ ਹੁੰਦੀ ਆ ਤਾਂ ਰਾਤ ਨੂੰ ਗਿਆਰਾਂ ਵਜੇ ਰਿਜ਼ਲਟ ਅਨਾਉਂਸ ਹੁੰਦਾ ਹੈਗਾ। ਗਿਆਰਾਂ ਵਜੇ ਖੁਦ ਐਸਡੀਐਮ ਮਾਨਸਾ ਉੱਥੇ ਜਾਂਦੇ ਨੇ, ਕਿਉਂਕਿ ਲਾਈਨ ਆਰਡਰ ਬਣਾ ਕੇ ਰੱਖਣਾ ਸੀਗਾ, ਸੀਐਮ ਸਾਹਿਬ ਦੀਆਂ ਹਦਾਇਤਾਂ ਸੀਗੀਆਂ। ਤਾਂ ਜਦੋਂ ਉੱਥੇ ਜਾਂਦੇ ਨੇ ਪਤਾ ਲੱਗਦਾ ਹੈਗਾ ਵੀ ਇਸ ਪਿੰਡ ਦੇ ਵਿੱਚ ਕੋਈ ਡਿਸਪਿਊਟ ਚੱਲ ਰਿਹਾ ਹੈਗਾ, ਤਾਂ ਉੱਥੇ ਐਸਡੀਐਮ ਆਪ ਜਾਂਦੇ ਨੇ, ਆਪ ਉੱਥੇ ਸਰਟੀਫਿਕੇਟ ਜਾਰੀ ਕਰਦੇ ਨੇ, ਆਪ ਕਾਊਂਟਿੰਗ ਕਰਵਾਉਂਦੇ ਨੇ ਖੜ੍ਹ ਕੇ। ਤਾਂ ਇਹ ਜਿਹੜੀ ਸੁਖਜੀਤ ਕੌਰ ਆ ਤੇ ਭਾਬੀ ਸੀਗੇ ਇਹ ਨਿਰਵੈਰ ਸਿੰਘ ਜੋ ਅਕਾਲੀ ਲੀਡਰ ਸੀਗੇ, ਯੂਥ ਦੇ ਸੀਗੇ, ਤਾਂ ਉਹਨਾਂ ਜੇਤੂ ਕਰ ਦਿੱਤਾ ਜਾਂਦਾ ਹੈਗਾ। ਪਰ ਕੀ ਹੋਇਆ, ਇਹ ਨਿੱਜੀ ਇੰਟਰਸਟ ਸੀਗਾ ਐਮਐਲਏ ਸਾਹਿਬ ਦਾ, ਤਾਂ ਉਹਨਾਂ ਨੇ ਇਲੈਕਸ਼ਨ ਪਟੀਸ਼ਨ ਫਾਈਲ ਕਰਵਾਈ, ਵਿਦਇਨ ਪੀਰੀਅਡ ਕਰਾਈ। ਇਹ ਡਿਪਟੀ ਕਮਿਸ਼ਨਰ ਮਾਨਸਾ ਦੀ ਫਾਈਲ ਹੁੰਦੀ ਆ, ਤਾਂ ਉਹਨਾਂ ਨੇ ਦੇਖਣਾ ਹੁੰਦਾ ਵੀ ਪਾਵਰਾਂ ਕਿਹਨਾਂ ਨੂੰ ਡੈਲੀਗੇਟ ਕਰਨੀਆਂ ਨੇ। ਤਾਂ ਜਿਹੜੀਆਂ ਇਹ ਪਾਵਰਾਂ ਐਸਡੀਐਮ ਮਾਨਸਾ ਨੂੰ ਡੈਲੀਗੇਟ ਕੀਤੀਆਂ ਗਈਆਂ। ਤਾਂ ਕੀ ਹੋਇਆ ਜੱਜ, ਇੱਕ ਇੰਟਰਸਟਿੰਗ ਗੱਲ ਜਿਹੜੀ ਜਿਹੜੀ ਸਾਨੂੰ ਲੱਗ ਰਿਹਾ ਸੀ ਵੀ ਤੇ ਸਰਕਾਰ ਦਾ ਕੋਈ ਕੁਛ ਨਾ ਕੁਛ ਹੈਗਾ ਗਾ, ਉਹ ਇਹ ਸੀਗਾ ਪੈਂਤੀ ਤੋਂ ਚਾਲੀ ਇਲੈਕਸ਼ਨ ਪਟੀਸ਼ਨਾਂ ਮਾਨਸਾ ਦੇ ਵਿੱਚ ਐਸਡੀਐਮ ਕੋਰਟ ਚੱਲ ਰਹੀਆਂ ਨੇ। ਅੱਜ ਦਾ ਦਿਨ ਜੇ ਕਾਊਂਟ ਕਰ ਲਈਏ ਤਾਂ ਇੱਕ ਸੌ ਵੀਹ ਦਿਨਾਂ ਦੇ ਵਿੱਚ ਇਸ ਕੇਸ ਦਾ ਫੈਸਲਾ ਹੋ ਗਿਆ। ਇੱਕ ਸੌ ਵੀਹ ਦਿਨਾਂ ਦੇ ਵਿੱਚੋਂ ਛਿਆਲੀ ਸੰਤਾਲੀ ਗਜ਼ਟਿਡ ਛੁੱਟੀਆਂ ਆ ਗਈਆਂ, ਤਾਂ ਇਟ ਮੀਨ ਦੇ ਵੀ ਤਰੇਹਠ ਚੌਂਹਠ ਦਿਨਾਂ ਦੇ ਵਿੱਚ ਇਹ ਇਲੈਕਸ਼ਨ ਪਟੀਸ਼ਨ ਦਾ ਫੈਸਲਾ ਕੀਤਾ ਗਿਆ। ਤਾਂ ਇੰਨਾ ਫਾਸਟ ਜਿਹੜਾ ਫੈਸਲਾ ਹੋਇਆ, ਫਾਸਟ, ਇਹ ਤਾਂ ਇਹਨਾਂ ਦਾ ਫਾਸਟ ਟਰੈਕ ਕੋਰਟ ਵੀ ਨਹੀਂ ਕਰਦੀ। ਅਸੀਂ ਜੇ ਇਹਨਾਂ ਤੋਂ ਤਾਂ ਫਿਰ ਸਾਡੇ ਐਸਡੀਐਮ ਸਾਹਿਬ ਤੋਂ ਆਪਣਾ ਹਾਈ ਕੋਰਟ, ਸੁਪਰੀਮ ਕੋਰਟ ਦੇ ਜੱਜਾਂ ਨੂੰ ਸੇਧ ਲੈਣੀ ਚਾਹੀਦੀ ਵੀ ਇੰਨਾ ਫਾਸਟ ਵੀ ਕੇਸ ਲੜਿਆ ਜਾ ਸਕਦਾ ਹੈਗਾ, ਠੀਕ ਹੈ। ਪਰ ਇਹ ਸਾਡੀ, ਮੈਂ ਕਹੂੰਗਾ ਇਹ ਸਾਡੇ ਜਿਹੜੇ ਪ੍ਰਸ਼ਾਸਨ ਦੀ ਇਹ ਬੜੀ ਮੈਂ ਮੰਦਭਾਗੀ ਗੱਲ ਹੈਗੀ। ਜਿਹੜਾ ਜਿਹੜਾ ਜਸਟਿਸ ਕਰਨਾ ਹੁੰਦਾ ਸਾਡਾ, ਇਹਨਾਂ ਤੇ ਸਾਰਾ ਦਾਰਮਦਾਰ ਖੜਿਆ ਹੁੰਦਾ ਹੈਗਾ। ਦੇਖੋ ਅਸੀਂ ਕਿੱਥੇ ਜਾਂਦੇ ਹਾਂ, ਪਹਿਲਾਂ ਅਸੀਂ ਲੀਡਰਾਂ ਕੋਲੇ ਜਾਂਦੇ ਹਾਂ, ਫਿਰ ਅਸੀਂ ਆਫੀਸਰ ਕੋਲੇ ਆਉਂਦੇ ਹਾਂ। ਜਦੋਂ ਆਫੀਸਰ ਹੀ ਇਹ ਪੋਲੀਟੀਕਲ ਪ੍ਰੈਸ਼ਰ ਦੇ ਵਿੱਚ ਆ ਜਾਣ ਤਾਂ ਜਸਟਿਸ ਕਿੱਥੋਂ ਲੱਭੋਗੇ ਤੁਸੀਂ?
ਜਿੱਤ ਨੂੰ ਕਿਵੇਂ ਦੇਖਦੇ ਹੋ ਜੋ ਜਿੱਤ ਹੋਈ?
ਜਿੱਤ ਜਿੱਤ ਤਾਂ ਬਹੁਤ ਵੱਡੀ ਜਿੱਤ ਹੈਗੀ ਇਹ। ਇਹ ਤੁਸੀਂ ਐ ਮੰਨ ਕੇ ਚੱਲੋ ਵੀ ਭਗਵੰਤ ਮਾਨ ਸਰਕਾਰ ਦੀ ਮੂੰਹ ਤੇ ਚਪੇੜ ਹੈਗੀ।
ਮੰਨਦੇ ਹੋ ਵੀ MLA ਹਾਰਿਆ?
ਬਿਲਕੁਲ MLA ਹਾਰਿਆ ਬਈ ਜੀ। ਤੁਸੀਂ ਦੇਖੋ ਵੀ ਤੁਹਾਡਾ ਨਿੱਜੀ ਇੰਟਰਸਟ ਆ, ਤੁਸੀਂ ਇੱਕ ਅਫਸਰ ਨੂੰ ਇੰਨਾ ਦੱਬ ਰੱਖਿਆ, ਉਹ ਦੋ ਦੋ ਤਿੰਨ ਤਿੰਨ ਦਿਨਾਂ ਦੀ ਤਰੀਕਾਂ ਪਾਉਂਦਾ ਹੈਗਾ। ਤੁਸੀਂ ਮੰਨੋਗੇ ਜਿਹੜੀ ਸਭ ਤੋਂ ਵੱਡੀ ਤਰੀਕ ਹੈ ਇਸ ਕੇਸ ਦੇ ਵਿੱਚ ਪੰਜ ਤੋਂ ਛੇ ਦਿਨਾਂ ਦੀ ਤਰੀਕ ਸੀਗੀ। ਪੰਜ ਛੇ ਸਭ ਤੋਂ ਵੱਡੀ, ਸਭ ਤੋਂ ਵੱਡੇ ਦਿਨਾਂ ਦੀ ਤਰੀਕ ਹੈਗੀ ਉਹ। ਕਿੰਨੀਆਂ ਸਾਡੀ ਐਪਲੀਕੇਸ਼ਨਾਂ ਡਿਕਲਾਈਨ ਕੀਤੀਆਂ ਗਈਆਂ, ਕਿੰਨਾ ਸਾਡੇ ਮੰਗ ਪੈ ਕੇ ਵੀ ਇਹ ਤਾਂ ਗਿਣਤੀ ਕਰਾਉਣੀ ਕਰਾਉਣੀ। ਈਵਨ ਕਿ ਐਸਡੀਐਮ ਸਾਹਿਬ ਨੇ ਓਪਨ ਕੋਰਟ ਦੇ ਵਿੱਚ ਇਹ ਗੱਲ ਵੀ ਕਹਿਤੀ ਸੀ ਵੀ ਜੇ ਗਿਣਤੀ ਵੀ ਤੁਹਾਨੂੰ ਕੀ ਹੈਗਾ, ਹੋ ਜਾਣ ਦਿਓ, ਜੇ ਤੁਸੀਂ ਜਿੱਤੇ ਹੋਏ ਹੋ ਫਿਰ ਕੋਈ ਗੱਲ ਨਹੀਂ। ਇੱਕ ਵੱਡੀ ਗੱਲ ਹੋਰ ਚਾਚੀ ਤੇ ਜਿਹੜੀ ਇਲੈਕਸ਼ਨ ਪਿੱਛੋਂ
ਤਾਂ ਫਿਰ ਇਹ ਵੀ ਹੈ ਨਾ ਕਿ ਜੇ ਜਿੱਤੇ ਹੋਏ ਸੀ ਤਾਂ ਗਿਣਤੀ ਇਹਦੇ ਤੇ ਕਿਉਂ ਕਿੰਤੂ ਪਰੰਤੂ ਸੀ? ਫਿਰ ਫਿਰ ਗਿਣਤੀ ਤਾਂ ਕਿੰਤੂ ਪਰੰਤੂ ਕਰਨਾ ਹੀ ਨਹੀਂ ਬਣਦਾ ਸੀ ਜਿੱਤੇ ਹੋ ਤੱਕ, ਜਾਂ ਫਿਰ ਇਹ ਖਦਸ਼ਾ ਸੀ ਕਿਤੇ ਅੰਦਰ ਧੱਕਾ ਨਾ ਹੋ ਜੇ?
ਮੈਂ ਤੁਹਾਨੂੰ ਦੱਸਦਾ ਹੀ ਗੱਲ ਚਾਚੀ, ਇਹ 'ਚ ਕੀ ਹੈਗਾ, ਇਹਦੇ ਵਿੱਚ ਅਫਸਰਾਂ ਨੂੰ ਪਾਰਟੀ ਬਣਾਇਆ ਗਿਆ ਵੀ ਉਹ ਅਫਸਰ ਸਾਡੇ ਇਸ ਪਾਰਟੀ ਨਾਲ ਮਿਲ ਗਏ, ਉਹਨਾਂ ਨੇ ਮਿਲ ਕੇ ਜਿਹੜੀਆਂ ਜਾਲੀ ਜਿਹੜੀਆਂ ਵੋਟਾਂ ਸੀਗੀਆਂ ਸਾਡੀਆਂ ਕੈਂਸਲ ਕਰਤੀਆਂ, ਇਹਨਾਂ ਦੀ ਨਹੀਂ ਕੀਤੀਆਂ। ਡਾਇਰੈਕਟ, ਬਿਲਕੁਲ ਡਾਇਰੈਕਟ ਅਫਸਰਾਂ ਤੇ ਐਲੀਗੇਸ਼ਨ ਲਾਇਆ ਗਿਆ ਸੀ। ਤਾਂ ਇਸੇ ਗੱਲ ਨੂੰ ਮੈਂ ਅਫਸਰਾਂ ਨੂੰ ਬੇਨਤੀ ਕੀਤੀ ਸੀ, ਕਿਉਂਕਿ ਐਗਜ਼ੈਕਟਿਵ ਆ ਗਈ, ਤਾਂ ਮੈਂ ਇਹਨਾਂ ਨੂੰ ਕਿਹਾ ਵੀ ਸਰ ਵੀ ਇਹ ਤੁਹਾਡੇ ਤੇ ਐਲੀਗੇਸ਼ਨ ਲੱਗੇ ਹੋਏ ਨੇ, ਤੁਸੀਂ ਉੱਥੇ ਗਏ ਹੋ, ਤੁਸੀਂ ਕਾਊਂਟਿੰਗ ਕਰਾਈ, ਤੁਸੀਂ ਤੁਸੀਂ ਸਰਟੀਫਿਕੇਟ ਇਸ਼ੂ ਕੀਤਾ, ਤੁਹਾਡੇ ਅਫਸਰ ਨੇ ਤੁਹਾਡੇ ਜਿਹੜੇ ਸਬਆਰਡੀਨੇਟ ਨੇ ਉਹਨਾਂ ਨੂੰ ਇਹਨਾਂ ਨੇ ਕਿਹਾ ਵੀ ਇਹਨਾਂ ਨੇ ਪਾਰਸ਼ੈਲਿਟੀ ਕੀਤੀ, ਧੱਕਾ ਕੀਤਾ, ਇਹ ਕਿਵੇਂ ਪੋਸੀਬਲ ਆ? ਉਹ ਜੀ ਕਿਹਾ ਗਿਆ ਵੀ ਫਿਰ ਪੂਰਾ ਦਿਨ ਚੋਣ ਚੱਲੀ, ਉੱਥੇ ਡਿਪਟੀ ਕਮਿਸ਼ਨਰ ਮਾਨਸਾ ਗਏ, ਐਸਡੀਐਮ ਗਏ, ਤਹਿਸੀਲਦਾਰ ਗਏ, ਐਸਐਚਓ ਗਿਆ, ਡੀਐਸਪੀ ਗਿਆ, ਉਹਨਾਂ ਨੇ ਕਿਸੇ ਨੂੰ ਕੰਪਲੇਂਟ ਨਹੀਂ ਕੀਤੀ। ਅਸੀਂ ਸਾਨੂੰ ਪਤਾ ਸੀ ਇਹ ਬਿਲਕੁਲ ਝੂਠੀ ਹੈ, ਪਰ ਅਸੀਂ ਡਰਦੇ ਕਿਉਂ ਸੀਗੇ ਵੀ MLA ਦਾ ਲੋ ਜਿਹੜਾ ਨਿੱਜੀ ਇੰਟਰਸਟ ਸੀਗਾ ਵੀ ਸਾਨੂੰ ਇਹ ਸੀ। ਅੱਜ ਕੀ ਹੋਇਆ? ਲੈ ਅੱਜ ਜੇ ਮੈਂ ਇਹ ਗੱਲ ਦਾ ਦਾਅਵਾ ਕਰਦਾ ਵੀ ਜੇ ਅਸੀਂ ਇੱਕ ਐਪਲੀਕੇਸ਼ਨ ਮੂਵ ਨਾ ਕਰਦੇ ਵੀ ਤੁਸੀਂ ਜਿਹੜੀ ਨਿੱਜੀ ਵੀਡੀਓਗ੍ਰਾਫੀ ਸਾਡੇ ਖਰਚੇ ਤੇ ਕਰਾਈ ਜਾਵੇ, ਸਾਨੂੰ ਸਰਕਾਰ ਦੇ ਜਿਹੜੇ ਇਹ ਤੰਤਰ ਮੰਤਰ ਤੇ ਭਰੋਸਾ ਨਹੀਂ ਗਾ, ਤਾਂ ਅਸੀਂ ਐਪਲੀਕੇਸ਼ਨ ਫਾਈਲ ਕੀਤੀ ਵੀ ਜਿਹੜੀ petitioner also member of the ruling party, so we are not trust of the government system ਜਿਹੜਾ ਇਹਨਾਂ ਵੀਡੀਓਗ੍ਰਾਫੀ ਆਡੀਓਗ੍ਰਾਫੀ। ਤਾਂ ਕੁਦਰਤੀ ਸਾਨੂੰ ਹੋ ਸਕਦਾ ਬਖਲਾਹਟ ਹੋਵੇ ਅਫਸਰਾਂ ਦੀ, ਕੋਈ ਪ੍ਰੈਸ਼ਰ ਹੋਵੇ, ਕਿਉਂਕਿ ਮੈਂ ਦੋ ਐਪਲੀਕੇਸ਼ਨ ਮੂਵ ਕੀਤੀਆਂ ਸੀ ਇਸ ਫੈਸਲੇ ਦੇ ਖਿਲਾਫ, ਅਸੀਂ ਆਨਲਾਈਨ ਹਾਈ ਕੋਰਟ ਚਲੇ ਗਏ ਸੀ। ਤਾਂ ਅੱਜ ਉਹ ਕੇਸ ਲੱਗਿਆ ਹੋਇਆ ਸੀ, ਉਹਦਾ ਦੋ ਡੇਢ ਦੋ ਦੋ ਕੁ ਵਜੇ ਦਾ ਨੰਬਰ ਆਇਆ ਆਉਣਾ ਸੀਗਾ, ਤਾਂ ਮੈਂ ਸਵੇਰੇ ਦਸ ਵਜੇ, ਸਾਢੇ ਨੌ ਦਸ ਵਜੇ ਪੇਸ਼ ਹੋ ਕੇ ਕਿਹਾ ਵੀ ਸਾਨੂੰ ਇਹਦੇ ਵਿੱਚ ਕੱਲ੍ਹ ਦੀ ਤਰੀਕ ਦਿੱਤੀ ਜਾਵੇ।
ਤਾਂ ਉਹਨਾਂ ਨੇ ਇਸ ਗੱਲ ਤੋਂ ਕਾਫੀ ਅਫਸਰ ਨੇ ਉਹ ਕਰਿਆ ਵੀ ਅਸੀਂ ਇਹ ਡੇਟ ਨਹੀਂ ਦੇ ਸਕਦੇ, ਅਸੀਂ ਸਾਰੇ ਤੰਤਰ ਮੰਤਰ ਕਰ ਲਿਆ, ਡਿਪਟੀ ਆ ਗਏ, ਫੋਰਸ ਆ ਗਈ ਸਾਰੀ, ਸਾਡੇ ਅਫਸਰ ਆ ਗਏ। ਤਾਂ ਮੈਂ ਕਿਹਾ ਜੀ ਤੁਸੀਂ ਦੋ ਤਿੰਨ ਤਾਂ ਵਜਾ ਦਿਓ, ਠੀਕ ਹੈ। ਤਾਂ ਉਹ ਬੁਖਲਾਹਟ ਦੇ ਵਿੱਚ ਜਿਹੜੀ ਵੀਡੀਓਗ੍ਰਾਫੀ ਦੀ ਐਪਲੀਕੇਸ਼ਨ ਮੈਂ ਮੂਵ ਕੀਤੀ ਤਾਂ ਉਹ ਅਲਾਓ ਹੋ ਗਈ। ਫਿਰ ਅਸੀਂ ਵੀਡੀਓ, ਕਿਉਂਕਿ ਜਿਹੜੀ ਇਹਦੀ ਗਿਣਤੀ ਕੀਤੀ ਹੈ ਉਹ ਐਸਡੀਐਮ ਨੇ ਨਹੀਂ ਕੀਤੀ, ਉਹ ਸਬੋਰਡੀਨੇਟ ਅਫਸਰ ਨੇ ਕੀਤੀ। ਉਹਦੇ ਵਿੱਚ ਨਾਇਬ ਤਹਿਸੀਲਦਾਰ, ਤਹਿਸੀਲਦਾਰ, ਕੁਛ ਇੱਕ ਜਿਹੜੇ ਉਸ ਟਾਈਮ ਦੇ ਐਸਡੀਓ ਤੇ ਜੇਈ ਸੀਗੇ ਜਿਹੜੇ ਉਹ ਪੋਲਿੰਗ ਦਾ ਹਿੱਸਾ ਸੀਗੇ।
ਪਰ ਇਹ ਗੱਲ ਹੋਰ ਦੱਸੋ, ਇਹਦੇ ਨਾਲ ਜਿਵੇਂ ਤੁਸੀਂ ਖਦਸ਼ਾ ਜਤਾ ਰਹੇ ਸੀ, ਪਿੰਡ ਨੇ ਵੀ ਖਦਸ਼ਾ ਜਤਾਇਆ, ਇਹਦੇ ਨਾਲ ਸਿੱਧਮ ਸਿੱਧਾ ਐਮਐਲਏ ਨੂੰ ਫਾਇਦਾ ਕੀ ਹੋਣਾ ਸੀ, ਕੀ ਐਡਵਾਂਟੇਜ ਹੋਣੀ ਸੀ ਉਹਨੂੰ?
ਹੁਣ ਪਿੰਡ ਇੱਕ ਪਿੰਡ ਦਾ ਐਮਐਲਏ ਬਣ ਜਾਂਦਾ, ਉੱਥੇ ਉਹਦੀ ਉਹਦੇ ਵੋਟਾਂ ਜੋੜਦੇ। ਇੱਕ ਦੇਖੋ ਹਰੇ ਐਮਐਲਏ ਕੋਲੇ ਕੀ ਹੁੰਦਾ ਹੈ? ਐਮਐਲਏ ਕੋਲੇ ਸਰਪੰਚ ਹੀ ਹੁੰਦੇ ਨੇ, ਸਰਪੰਚਾਂ ਨੇ ਪਿੰਡਾਂ 'ਚ ਬੰਦੇ ਢੋਣੇ ਹੁੰਦੇ ਨੇ, ਪਿੰਡਾਂ ਦੇ ਕੰਮ ਕਰਾਉਣੇ ਹੁੰਦੇ, ਪਿੰਡਾਂ 'ਚ ਵੋਟਾਂ ਹੋਣੀਆਂ ਹੁੰਦੀਆਂ ਨੇ। ਤਾਂ ਜਿਹੜਾ ਇਹ ਲੱਗਿਆ ਗਿਆ ਸਿਸਟਮ ਬਹੁਤ ਵੱਡਾ ਹੋਇਆ, ਇਹ ਜਿਹੜੀ ਜਿੱਤ ਹੋਈ ਆ ਬਹੁਤ ਵੱਡੀ ਜਿੱਤ ਹੋਈ ਆ। ਤਾਂ ਐਮਐਲਏ ਮੈਂ ਕਹੂੰਗਾ ਵੀ ਜਿਹੜੀ ਸਰਕਾਰ ਦੇ ਮੂੰਹ ਤੇ ਚਪੇੜਾ ਤੇ ਪੂਰੇ ਪੰਜਾਬ ਲਈ ਇਹ ਬਹੁਤ ਵੱਡੀ ਐਗਜ਼ਾਮਪਲ ਬਣੂਗਾ, ਕਿਉਂਕਿ ਇਕੱਲਾ ਇਹ ਮਾਨਸਾ ਪਿੰਡ ਬੁਰਜ ਹਰੀ ਦਾ ਮਸਲਾ ਨਹੀਂ ਸੀਗਾ, ਇਹ ਘੱਟੋ ਘੱਟ ਪੂਰੇ ਪੰਜਾਬ ਦੇ ਵਿੱਚ ਰੂਲਿੰਗ ਪਾਰਟੀਆਂ ਨੇ ਕੀ ਕੀਤਾ, ਪਹਿਲਾਂ ਤਾਂ ਜਿਹੜੇ ਬੰਦੇ ਜਿਹੜੇ ਬੰਦੇ ਕੈਲੀਬਰ ਸੀਗੇ ਕੈਪ ਉਹਨਾਂ ਦੇ ਫਾਰਮ ਨਹੀਂ ਭਰਨ ਦਿੱਤੇ ਜਾਂ ਰਿਜੈਕਟ ਕਰਤੇ, ਜਾਂ ਉਹਨਾਂ ਨੂੰ ਜੇ ਫਾਰਮ ਭਰੇ ਗਏ ਤਾਂ ਉਹਨਾਂ ਨੂੰ ਭਜਾਇਆ ਪਿੰਡ ਚੋਂ। ਭਜਾਉਣ ਤੋਂ ਬਾਅਦ ਜੇ ਫਿਰ ਵੀ ਹੋਏ, ਫਿਰ ਉਹਨਾਂ ਨੂੰ ਧੱਕੇ ਨਾਲ ਜਿਤਾਇਆ ਗਿਆ ਜਾਂ ਹਰਾਇਆ ਗਿਆ, ਠੀਕ ਹੈ, ਆਪਦੇ ਬੰਦਿਆਂ ਨੂੰ ਜਿਤਾਇਆ ਗਿਆ। ਜੇ ਉਹ ਸਾਰਾ ਕੁਝ ਵੀ ਹੋ ਗਿਆ, ਜਿੱਤ ਕੇ ਵੀ ਆ ਗਏ, ਫਿਰ ਧੱਕੇ ਨਾਲ ਉਹਨਾਂ ਦੇ ਉਹਨਾਂ ਦੇ ਝਾੜੂ ਦਾ ਮਫਲਰ ਪਾਇਆ ਗਿਆ, ਠੀਕ ਹੈ, ਉਹਨਾਂ ਨੂੰ ਬੋਕਰ ਦੇ ਵਿੱਚ ਰਲਾ ਕੇ ਦਿਖਾਇਆ ਗਿਆ ਵੀ ਕਿੰਨੇ ਸਾਡੇ ਸਰਪੰਚ ਜਿੱਤ ਗਏ, ਠੀਕ ਹੈ ਜੀ। ਜੇ ਉਹ ਵੀ ਨਹੀਂ ਹੋਇਆ ਫਿਰ ਝੂਠਾ ਪਰਚਾ ਹੋਇਆ। ਜਿਵੇਂ ਇਸ ਕੇਸ ਦੇ ਵਿੱਚ, ਇਸ ਐਪੀਸੋਡ ਦੇ ਵਿੱਚ ਨਿਰਵੈਰ ਤੇ ਤੂਤ ਛਾਂਗਣ ਦਾ ਚੋਰੀ ਦਾ ਪਰਚਾ ਦਰਜ ਕੀਤਾ ਜਾਂਦਾ ਸੀਗਾ, ਕੀਤਾ ਹੋਇਆ ਹੈਗਾ, ਜਿਹਦਾ ਉਹ ਟ੍ਰਾਇਲ ਚੱਲ ਰਿਹਾ। ਉਹ ਅਦਾਲਤਾਂ ਵੀ ਹੱਸਦੀਆਂ ਨੇ ਵੀ ਕਿਸ ਤਰ੍ਹਾਂ ਦੇਖੋ ਇੱਕ ਤੂਤ ਚੋਰੀ ਦਾ ਪਰਚਾ ਦਰਜ ਕਰਤਾ, ਕਿਉਂ ਕਰਤਾ? ਸਿਰਫ ਤੇ ਸਿਰਫ ਵੀ ਸਜ਼ਾ ਸਾਡੇ ਵਿੱਚ ਆ ਜਾ ਜਾਂ ਸਾਡੀ ਈਨ ਮੰਨ ਲਾ।
ਕਰਵਾਇਆ ਕਿਹਨੇ?
ਐਮਐਲਏ ਨੇ ਕਰਾਇਆ, ਹੋਰ ਕਿਹਨੇ ਕਰਾਇਆ? ਉੱਤੇ ਐਮਐਲਏ ਕਰਾਊਗਾ ਜਾਂ ਦੇਖੋ ਪਰਚਾ ਦਰਜ ਕੀਤਾ ਐਸਐਸਪੀ ਮਾਨਸਾ ਨੇ, ਠੀਕ ਹੈ, ਉਹਦੀ ਹਦਾਇਤਾਂ ਦੇ ਸਦਰ ਪੁਲਿਸ ਨੇ ਕੀਤਾ ਹੈਗਾ। ਸਦਰ ਪੁਲਿਸ ਕਿਹਦੇ ਅੰਡਰ ਹੈਗੀ? ਲੋਕਲ ਐਮਐਲਏ ਦੇ। ਕਿਉਂ? ਕਿਉਂਕਿ ਇਹ ਜਿਹੜੀ ਸਾਡੀ ਪਾਰਟੀ ਆ ਇਹ ਸ਼ਰੇਆਮ ਇੱਕ ਗੱਲ ਤੇ ਕਹਿੰਦੀ ਆ ਵੀ ਉਹਦਾ ਪੀਏ ਆ, ਉਹਦੀ ਚਾਚੀ ਸੀ, ਇੱਕੋ ਪਿੰਡ ਦੇ ਨੇ, ਉਸ ਕਰਕੇ ਐਮਐਲਏ ਦਾ ਨਿੱਜੀ ਇੰਟਰਸਟ ਪੈਦਾ ਹੋਇਆ। ਕੋਈ ਨਿੱਜੀ ਇੰਟਰਸਟ ਇਹ ਨਹੀਂ ਸੀਗਾ ਵੀ ਕੋਈ ਐਮਐਲਏ ਨੇ ਸਪੈਸ਼ਲ ਇੱਥੇ ਆ ਕੇ ਉਹ ਕਰਨਾ ਸੀ, ਉਹਦਾ ਬੰਦਾ ਨਿੱਜੀ ਸੀਗਾ, ਉਸ ਬੰਦੇ ਕਰਕੇ ਉਹਦਾ ਨਿੱਜੀ ਇੰਟਰਸਟ ਬਣ ਗਿਆ।
ਮੰਨਦੇ ਹੋ ਕਿ ਲੋਕਾਂ ਦੇ ਇਕੱਠ ਨੇ ਫਿਰ ਉਹ ਕਰ ਦਿਖਾਇਆ? ਆਖਰੀ ਸਵਾਲ ਹੈ ਕਿ ਲੋਕਾਂ ਦੇ ਇਕੱਠ ਨੇ ਫਿਰ ਉਹ ਕਰ ਦਿਖਾਇਆ ਕਿਤੇ ਨਾ ਕਿਤੇ, ਜਿਸ ਤਰ੍ਹਾਂ ਲੋਕ ਇਕੱਤਰ ਹੋਏ, ਲੋਕਾਂ ਨੇ ਪੰਜਾਬ ਸਰਕਾਰ ਦੇ ਖਿਲਾਫ ਇੱਥੇ ਨਾਅਰੇ ਵੀ ਲਾਏ ਗਏ, ਧੱਕੇਸ਼ਾਹੀ ਦੇ ਵੀ ਖਦਸ਼ਾ ਕੀਤਾ, ਕਿ ਉਸ ਚੀਜ਼ ਦਾ ਵੀ ਕਿਤੇ ਨਾ ਕਿਤੇ ਪ੍ਰੈਸ਼ਰ ਰਿਹਾ?
ਬਿਲਕੁਲ ਜੱਜ ਜੀ, ਜੋ ਤੁਹਾਡੇ ਵਰਗੇ ਇੱਥੇ ਨਿਡਰ ਪੱਤਰਕਾਰ ਆਏ, ਜੋ ਲੋਕ ਇੱਥੇ ਧਰਨੇ ਦੇ ਵਿੱਚ ਆਏ, ਉਹਨਾਂ ਸਾਰਿਆਂ ਦੀ ਜਿੱਤ ਆ ਇਹ। ਕਿਉਂਕਿ ਮੈਂ ਦੇਖ ਰਿਹਾ ਸੀਗਾ ਐਸਡੀਐਮ ਸਾਹਿਬ ਨੇ ਗਿਣਤੀ ਕੀਤੀ ਨਹੀਂ, ਜਿਹੜੀ ਇਹ ਗਿਣਤੀ ਕੀਤੀ ਆ ਇਹ ਕੀਤੀ ਆ ਉਹਦੇ ਸਬੋਰਡੀਨੇਟ ਆਫੀਸਰ ਨੇ। ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਡਰ ਸੀਗਾ ਵੀ ਜੇ ਆਪਾਂ ਨੂੰ ਗਲਤ ਕੰਮ ਕਰਨ ਦੀ ਕੀ ਲੋੜ ਹੈਗੀ। ਇੱਕ ਸਾਡੀ ਪ੍ਰਾਈਵੇਟ ਵੀਡੀਓਗ੍ਰਾਫੀ ਹੋ ਗਈ, ਇੱਕ ਤੁਹਾਡੇ ਵਰਗੇ ਸੱਜਣ ਆ ਗਏ, ਇਸ ਕਰਕੇ ਲੋਕਾਂ ਦੀ ਜਿੱਤ ਹੋਈ ਆ। ਤੇ ਇਸ ਜਿੱਤ ਨੇ ਪੂਰੇ ਪੰਜਾਬ 'ਚ ਐਗਜ਼ਾਮਪਲ ਸੈੱਟ ਕਰਤੀ ਵੀ ਜੇ ਕਿਤੇ ਧੱਕਾ ਗਾ, ਜਿਹੜੀ ਲੋਕਾਂ ਦੀ ਤਾਕਤ ਆ ਉਹ ਉਹੀ ਲੋਕਤੰਤਰ ਆ, ਤੇ ਤੁਹਾਡੇ ਵਰਗੇ ਬੰਦੇ ਜੇ ਨਾਲ ਖੜੇ ਨੇ ਕਿਸੇ ਦਾ ਕੋਈ ਨੁਕਸਾਨ ਨਹੀਂ ਹੋ ਸਕਦਾ। ਹਾਂ, ਇੱਕ ਮੈਸੇਜ ਛੋਟੀ ਜਿਹੀ ਬੇਨਤੀ ਕਰੂੰਗਾ, ਜੇ ਕੋਈ ਅਜਿਹੀ ਤੁਹਾਡੇ ਕਿਸੇ ਵੀ ਪਿੰਡ ਦੇ ਵਿੱਚ, ਏਰੀਏ ਦੇ ਵਿੱਚ ਕੋਈ ਇਹੋ ਜਿਹਾ ਧੱਕਾ ਹੋ ਰਿਹਾ ਤਾਂ ਸਾਡੀ ਟੀਮ ਹਮੇਸ਼ਾ ਇਸ ਧੱਕੇ ਨੂੰ ਲੜਨ ਵਿਰੁੱਧ, ਸੰਘਰਸ਼ ਕਰਨ ਵਿਰੁੱਧ ਚੌਵੀ ਘੰਟੇ, ਬਾਰਾਂ ਘੰਟੇ, ਦਿਨ ਰਾਤ ਤਿਆਰ ਬੈਠੀ ਹੈਗੀ। ਤੇ ਮੈਂ ਸਾਡਾ ਇੱਕੋ ਹੀ ਬੇਨਤੀ ਆ, ਇਹ ਤੁਹਾਡਾ ਜਿਹੜੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕੋ ਨਾਲੇ ਲੋਕਲ ਐਮਐਲਏ ਜਿੰਨੇ ਤੁਹਾਡੇ ਹੈਗੇ ਨੇ ਸਾਰੇ ਪੰਜਾਬ ਦੇ ਬਾਨਵੇਂ ਤਰਾਨਵੇਂ ਅਨਮੋਲ ਹੀਰੇ ਨੇ, ਉਹਨਾਂ ਨੂੰ ਵੀ ਇਹ ਸੇਧ ਲੈਣੀ ਚਾਹੀਦੀ ਹੈ ਵੀ ਤੁਸੀਂ ਧੱਕਾ ਨਾ ਕਰੋ। ਅੱਤ ਤੇ ਅੰਤ ਦਾ ਬਹੁਤ ਉਹ ਹੁੰਦਾ ਹੈਗਾ, ਇਸ ਕਰਕੇ ਇੰਨੀ ਅੱਤ ਨਾ ਚੱਕੋ। ਜੋ ਹੈ ਪ੍ਰੋਸੀਜਰ ਦੇ ਵਿੱਚ ਜੋ ਪ੍ਰੋਸੀਡਿੰਗਾਂ ਨੇ, ਉਹਨਾਂ ਨੂੰ ਅਫਸਰ ਅਡਾਪਟ ਕਰਨਗੇ, ਆਪਦੇ ਤਰੀਕੇ ਨਾਲ ਉਹਨੂੰ ਕੰਮ ਕਰਨ ਦੇਣ ਦਿਓ, ਤਾਂ ਹੀ ਵਿਕਾਸ ਹੋਣਾ, ਤਾਂ ਹੀ ਬਦਲਾਅ ਹੋਣਾ। ਨਹੀਂ ਇਹ ਫਰਜ਼ੀ ਝਾੜੂ ਦਾ ਬਦਲਾਅ ਲੋਕਾਂ ਨੂੰ ਇਹ ਫਿੱਟ ਨਹੀਂ ਹੈਗਾ।
ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
Thank you so much.
Lakhwinder Singh Lakhanpal ਹੋਰੀ ਮੇਰੇ ਨਾਲ ਜਿਹੜੇ ਆ ਉਹ ਬਣੇ ਹੋਏ ਸੀ। ਤੁਸੀਂ ਇਸ ਬਾਬਤ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।